ਇਸ ਵੇਲੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਖੜਿਆ ਤੇ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਚੌਦਾਂ ਜੁਲਾਈ ਤੋਂ ਲੈ ਕੇ ਅੱਜ ਦੇ ਦਿਨ ਤੱਕ ਹੁਣ ਤੱਕ ਅੱਠ ਧਮਕੀਆਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਦੀਆਂ ਆ ਚੁੱਕੀਆਂ ਨੇ, ਮਗਰ ਉਸ ਦੇ ਬਾਵਜੂਦ ਵੀ ਜੋ ਇੱਕ ਸੋਹਣੀ ਤਸਵੀਰ ਦੇਖਣ ਆਏ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੇਖਣ ਆਏ ਆ। ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਨਿਰੰਤਰ ਆ ਰਹੀ ਹੈ। ਚਾਹੇ ਚੌਦਾਂ ਜੁਲਾਈ ਤੋਂ ਧਮਕੀਆਂ ਭਰੇ ਈਮੇਲ ਐਸਜੀਪੀਸੀ ਨੂੰ ਆ ਰਹੇ ਸਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਵੈਰੀਫਾਈ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਗੱਲ ਉੱਠਦੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਜਿਨ੍ਹਾਂ ਵੱਲੋਂ ਈਮੇਲ ਭੇਜੀ ਗਈ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਮਗਰ ਇੱਕ ਆਸਥਾ ਦਿਖਾਣ ਆਏ ਹਾਂ ਕਿ ਦੇਖੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੰਨਾ ਪਵਿੱਤਰ ਸਥਾਨ ਹੈ ਕਿ ਇੱਥੇ ਕਿਸੇ ਵੀ ਚੀਜ਼ ਦੀ ਜਿਹੜੀ ਕਮੀ ਹੈ ਉਹ ਨਹੀਂ ਹੁੰਦੀ। ਸੰਗਤ ਦੀ ਗੱਲ ਕੀਤੀ ਜਾਵੇ ਤਾਂ ਸੰਗਤ ਦਾ ਸਮੁੰਦਰ ਚੌਦਾਂ ਜੁਲਾਈ ਤੋਂ ਲੈ ਕੇ ਹੁਣ ਤੱਕ ਜਿਹੜਾ ਵਧਿਆ ਹੋਊਗਾ, ਘਟਿਆ ਨਹੀਂ ਹੋਊਗਾ, ਚਾਹੇ ਅੱਠ ਈਮੇਲਾਂ ਰਾਹੀਂ ਜਿਹੜੀਆਂ ਧਮਕੀਆਂ ਨੇ ਹੁਣ ਤੱਕ ਆ ਚੁੱਕੀਆਂ ਨੇ। ਤਸਵੀਰ ਜਿਹੜੀ ਹੈ ਆਪਣੇ ਆਪ ਦੇ ਵਿੱਚ ਖਾਸ ਹੈ। ਤੁਸੀਂ ਦੇਖੋ ਕਿ ਈਮੇਲ ਦੀ ਗੱਲ ਕੀਤੀ ਜਾਵੇ ਤਾਂ ਅੱਠ ਦੇ ਕਰੀਬ ਜ਼ਰੂਰ ਆ ਚੁੱਕੀਆਂ ਨੇ। ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਮਾਹੌਲ ਜਿਹੜਾ ਹੈ ਉਹ ਬਣ ਜਾਂਦਾ ਹੈ, ਮਗਰ ਇਹ ਤਸਵੀਰ ਆਪਣੇ ਆਪ 'ਚ ਦੱਸ ਰਹੀ ਹੈ ਕਿ ਲੋਕ ਇਸ ਸਥਾਨ ਤੇ ਆ ਕੇ ਡਰਦੇ ਨਹੀਂ, ਇੱਕ ਹੋਰ ਬਹਾਦਰ ਹੋ ਜਾਂਦੇ ਨੇ, ਕਿਉਂਕਿ ਇਹ ਅਸਥਾਨ ਹੀ ਇਸ ਤਰ੍ਹਾਂ ਦਾ ਹੈ। ਕਿਉਂਕਿ ਜਦੋਂ ਵੀ ਦੇਸ਼ ਵਿਦੇਸ਼ ਦੀ ਗੱਲ ਕੀਤੀ ਜਾਵੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜ਼ਰੂਰ ਨਾਮ ਆਉਂਦਾ ਹੈ, ਕਿਉਂਕਿ ਇਸ ਜਗ੍ਹਾ ਤੇ ਦੇਸ਼ ਵਿਦੇਸ਼ ਤੋਂ ਜਿਹੜੇ ਲੋਕ ਨੇ ਹਰ ਰੋਜ਼ ਪਹੁੰਚਦੇ ਨੇ, ਸ਼ਰਧਾਲੂ ਆਪਣਾ ਸਿਰ ਝੁਕਾ ਕੇ ਇੱਥੇ ਮੱਥਾ ਟੇਕ ਕੇ ਜਿਹੜਾ ਉਹ ਰੱਬ ਕੋਲੋਂ ਮੰਗਦੇ ਨੇ। ਤਾਂ ਇਹ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਨੇ ਜਦੋਂ ਧਮਕੀਆਂ ਆਉਣੀਆਂ, ਈਮੇਲਾਂ ਆਉਣੀਆਂ, ਤਾਂ ਇਹ ਸੰਗਤ ਦੱਸ ਰਹੀ ਹੈ, ਕਿਉਂਕਿ ਸੰਗਤ ਦਾ ਇੱਕ ਜਿਹੜਾ ਸਮੁੰਦਰ ਹੈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਤੇ ਸੰਗਤ ਦੇਖੋ ਕਿ ਹੁਮ ਹੁਮ ਆ ਕੇ ਪਹੁੰਚ ਰਹੀ ਹੈ। ਇਹ ਸਾਬਿਤ ਹੋ ਰਿਹਾ ਹੈ ਕਿ ਜਿੰਨੀਆਂ ਮਰਜ਼ੀ ਈਮੇਲਾਂ ਆ ਜਾਣ, ਜਿੰਨੀਆਂ ਮਰਜ਼ੀ ਧਮਕੀਆਂ ਆ ਜਾਣ, ਮਗਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੰਨੀ ਆਸਥਾ ਹੈ ਕਿ ਸੰਗਤ ਦੀ ਜਿਹੜੀ ਕਮੀ ਹੈ ਉਹ ਕਦੀ ਨਹੀਂ ਹੋ ਸਕਦੀ। ਕਿਉਂਕਿ ਚੌਦਾਂ ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਚੌਦਾਂ ਜੁਲਾਈ ਤੋਂ ਬਾਅਦ ਸਿਲਸਿਲਾ ਸ਼ੁਰੂ ਹੁੰਦਾ ਹੈ, ਲਗਾਤਾਰ ਜਿਹੜੀਆਂ ਈਮੇਲਾਂ ਆਉਂਦੀਆਂ ਨੇ। ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਜਿਹੜੀ ਨਿਰੰਤਰ ਕਾਰਵਾਈ ਕੀਤੀ ਜਾ ਰਹੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰਾਊਂਡਿੰਗ ਜੋ ਵੀ ਲੋਕ ਆ ਰਹੇ ਨੇ, ਜੋ ਸ਼ੱਕੀ ਪਾਇਆ ਜਾਂਦਾ ਹੈ, ਉਹਨਾਂ ਦਾ ਜਿਹੜਾ ਦੇਖਿਆ ਜਾਂਦਾ ਹੈ ਕਿ ਕਿਸੇ ਵੀ ਤਰੀਕੇ ਦਾ ਜਿਹੜੀ ਸਮੱਸਿਆ ਉਹਦੇ 'ਚ ਹੈ ਜਾਂ ਨਹੀਂ ਹੈ, ਕਿਉਂਕਿ ਜ਼ਰੂਰੀ ਹੋ ਜਾਂਦਾ ਸੰਗਤ ਦੀ ਸੁਰੱਖਿਆ ਦੇ ਲਈ। ਤਾਂ ਪੰਜਾਬ ਪੁਲਿਸ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਮੇਟੀ ਦੀ ਟਾਸਕ ਫੋਰਸ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਨਿਰੰਤਰ ਰੂਪ ਦੇ ਵਿੱਚ ਜਿਹੜੀ ਕਾਰਵਾਈ ਹੈ ਆਪਣੇ ਅਮਲ ਦੇ ਵਿੱਚ ਦਿਖਾ ਲਿਆਂਦੀ ਹੋਈ ਦਿਖਾਈ ਦੇ ਰਹੀ ਹੈ। ਸੋ ਇਹ ਸੰਗਤ ਦੀ ਤਸਵੀਰ ਹੈ, ਅਸੀਂ ਸੰਗਤ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਵੇਂ ਦਾ ਸਕੂਨ ਮਾਣਦੇ ਨੇ ਇਸ ਜਗ੍ਹਾ ਤੇ ਆ ਕੇ, ਤੇ ਜਿਹੜੀਆਂ ਧਮਕੀਆਂ ਭਰੀਆਂ ਈਮੇਲਾਂ ਆਈਆਂ ਨੇ ਉਸ ਦੇ ਨਾਲ ਡਰ ਹੈ ਜਾਂ ਨਹੀਂ ਹੈ। ਕਿਉਂਕਿ ਸਾਡੀ ਜੋ ਅਸੀਂ ਦੇਖ ਰਹੇ ਹਾਂ, ਜਦੋਂ ਅਸੀਂ ਸੰਗਤਾਂ ਨੂੰ ਮਿਲ ਰਹੇ ਹਾਂ ਤਾਂ ਸੰਗਤਾਂ ਦੀ ਇੱਕ ਜ਼ੁਬਾਨ ਤੇ ਜ਼ਰੂਰ ਗੱਲ ਹੁੰਦੀ ਹੈ ਕਿ ਇਹ ਗੁਰੂ ਕਾ ਇਸ ਤਰ੍ਹਾਂ ਦਾ ਸਥਾਨ ਹੈ ਕਿ ਇੱਥੇ ਜੋ ਮਰਜ਼ੀ ਧਮਕੀ ਆ ਜਾਏ, ਮਗਰ ਇਸ ਸਥਾਨ ਦਾ ਕੋਈ ਵਾਲ ਵੀ ਵਾਕਾ ਨਹੀਂ ਕਰ ਸਕਦਾ, ਕਿਉਂਕਿ ਗੁਰੂ ਮਹਾਰਾਜ ਸ੍ਰੀ ਗੁਰੂ ਰਾਮਦਾਸ ਦੀ ਕਿਰਪਾ ਇੱਥੇ ਬਣੀ ਰਹਿੰਦੀ ਹੈ ਚੌਵੀ ਘੰਟੇ।
ਮੇਰਾ ਨਾਮ ਗੁਰਮੁਖ ਸਿੰਘ ਆ, ਮੈਂ ਪਿੰਡ ਧਾਰੀਵਾਲ ਕਲੇਰ ਤੋਂ ਆਇਆ ਵਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਮੈਂ ਅੱਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਇਆ। ਦਰਸ਼ਨ ਕਰਕੇ ਬਹੁਤ ਹੀ ਆਨੰਦ ਮਿਲਿਆ ਹੈ। ਇੱਥੇ ਸ਼ਰਾਰਤੀ ਅਨਸਰ ਬਹੁਤ ਅਫਵਾਹ ਫੈਲਾ ਰਹੇ ਸੀ, ਜੋ ਕਿ ਬਹੁਤ ਨਿੰਦਣਯੋਗ ਆ। ਇਸ ਤੇ ਇਸ ਤੇ ਇਸ ਤੇ ਇਸ ਟਾਈਮ ਕਿਸੇ ਕੰਮ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ। ਸਭ ਠੀਕ ਠਾਕ ਸ਼ਾਂਤਮਈ ਮਾਹੌਲ ਚੱਲ ਰਿਹਾ ਹੈ। ਸੰਗਤਾਂ ਦੂਰੋਂ ਨੇੜਿਓਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਦਾਰੇ ਕਰ ਰਹੀਆਂ ਨੇ ਤੇ ਆਨੰਦ ਮਾਣ ਰਹੀਆਂ ਨੇ ਤੇ ਮੈਨੂੰ ਵੀ ਇੱਥੇ ਆਣ ਕੇ ਬਹੁਤ ਸਕੂਨ ਮਿਲਿਆ ਹੈ। ਇੱਥੇ ਆਣ ਕੇ ਬਹੁਤ ਸਕੂਨ ਮਿਲਦਾ ਹੈ। ਗੁਰੂ ਰਾਮਦਾਸ ਦੇ ਚਰਨਾਂ 'ਚ ਆਓ। ਮੈਂ ਲੋਕਾਂ ਨੂੰ, ਸੰਗਤ ਨੂੰ ਅਪੀਲ ਕਰਦਾ ਹਾਂ ਕਿ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੋ ਤੇ ਆਪਣਾ ਆਨੰਦ ਪ੍ਰਾਪਤ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਅ, ਜਦੋਂ ਵੀ ਨਤਮਸਤਕ ਹੋਏ, ਕਿਸ ਤਰ੍ਹਾਂ ਦਾ ਮਾਹੌਲ ਹੈ? ਅੰਦਰ ਪਰਿਕਰਮਾ ਲੱਗ ਲੋਕ ਬੈਠੇ ਆ, ਵਾਹਿਗੁਰੂ ਦਾ ਜਾਪ ਕਰ ਰਹੇ, ਕੀ ਕਹਿਣਾ ਚਾਹੋਗੇ?
ਬਹੁਤ ਆਨੰਦਮਈ ਮਾਹੌਲ ਹੈ ਜੀ। ਇਹ ਰਕਮ ਦੀ ਕੋਈ ਚਿੰਤਾ ਨਹੀਂ, ਇਹ ਡਰ ਨਹੀਂ, ਭਉ ਨਹੀਂ ਗਾ। ਬਹੁਤ ਉਤਸ਼ਾਹ ਨਾਲ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਗੁਰੂ ਮਹਾਰਾਜ ਦੇ ਲੰਗਰ ਛਕ ਰਹੀਆਂ ਨੇ, ਦਰਸ਼ਨ ਕਰ ਰਹੀਆਂ ਨੇ। ਬਹੁਤ ਆਨੰਦਮਈ ਮਾਹੌਲ ਆ। ਕਿਸੇ ਟਾਈਮ ਦੀ ਕੋਈ ਵੀ ਕਿਸੇ ਦੀ ਪ੍ਰੋਬਲਮ ਨਹੀਂ ਤੇ ਲੋਕਾਂ ਨੂੰ ਇਹੋ ਫਿਰ ਦੁਬਾਰਾ ਅਪੀਲ ਹੈ ਸਾਧ ਸੰਗਤ ਨੂੰ ਕਿ ਆਣ ਕੇ ਗੁਰੂ ਦੇ ਚਰਨਾਂ ਵਿੱਚ ਬਿਰਾਜੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੈ ਕਿ ਤੁਸੀਂ ਪਹਿਲਾਂ ਵੀ ਆਉਂਦੇ ਹੋਵੋਗੇ, ਮਾਹੌਲ ਉਹੀ ਸੇਮ ਲੱਗ ਰਿਹਾ ਜਾਂ ਫਿਰ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਬਾਹਰ ਬੈਠੇ, ਕਈਆਂ ਨੂੰ ਨਹੀਂ ਪਤਾ ਲੱਗ ਰਿਹਾ, ਖਬਰਾਂ ਦੇ ਨਾਲ ਪੈਨਿਕ ਹੋ ਰਹੇ ਨੇ, ਡਰ ਰਹੇ ਨੇ, ਉਹਨਾਂ ਲੋਕਾਂ ਨੂੰ ਕੁਝ ਕਹਿ ਦਿਓ ਜੋ ਤੁਸੀਂ ਆਏ ਹੋ ਇੱਥੇ।
ਨਹੀਂ ਜੀ, ਕਿਸੇ ਰਕਮ ਦੀ ਕੋਈ ਚਿੰਤਾ ਹੀ ਨਹੀਂ ਜੀ। ਅਸੀਂ ਤੇ ਅੱਗੇ ਵੀ ਆਉਂਦੇ ਹਾਂ, ਅੱਗੇ ਵੀ ਆਉਂਦੇ ਜਾਂਦੇ ਰਹੇ ਹਾਂ। ਜਿਸ ਤਰ੍ਹਾਂ ਦਾ ਅੱਗੇ ਮਾਹੌਲ ਸੀ, ਉਸ ਤਰ੍ਹਾਂ ਦਾ ਹੀ ਹੁਣ ਮਾਹੌਲ ਆ। ਕੋਈ ਮਾਹੌਲ ਦੇ ਵਿੱਚ ਕੋਈ ਫਰਕ ਨਹੀਂ ਪਿਆ ਤੇ ਮਤਲਬ ਦੁਨੀਆ ਆਉਣ, ਵਧੀਆ ਆਨੰਦ ਦਾ ਇੱਥੇ ਮਾਹੌਲ ਹੈ, ਕੋਈ ਵਧੀਆ ਕ੍ਰੀਏਟ ਹੈ, ਕੋਈ ਚੱਕਰ ਨਹੀਂ ਇਹੋ ਜਿਹਾ ਜੀ। ਹਾਂਜੀ।
ਹਾਂਜੀ ਬਾਬੂ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ?
ਆਪਣਾ ਨਾਮ ਗੁਰਦੀਪ ਸਿੰਘ ਹੈ ਜੀ। ਆਪਾਂ ਕਪੂਰਥਲਾ ਡਿਸਟ੍ਰਿਕਟ ਪਿੰਡ ਹਮੀਰਾ ਤੋਂ ਆਏ ਹਾਂ ਤੇ ਅੰਦਰ ਕ- ਮੱਥਾ ਟੇਕ ਕੇ ਆਏ ਹਾਂ ਗੁਰੂ ਰਾਮਦਾਸ ਦੇ ਦਰਬਾਰ ਤੇ। ਪਿੱਛੇ ਜੇ ਬਹੁਤ ਖੱਪ ਪਈ ਸੀ, ਰੌਲਾ ਪਿਆ ਸੀਗਾ ਜਦੋਂ ਬੰਬ ਧਮਾਕਿਆਂ ਵਾਲੀ ਅਫਵਾਹ ਉੱਡੀ ਸੀ। ਬਾਕੀ ਹੁਣ ਕੋਈ ਗੱਲ ਨਹੀਂ, ਬਿਲਕੁਲ ਸ਼ਾਂਤ ਮਾਹੌਲ ਆ, ਬਿਲਕੁਲ ਐਂ ਸਕੂਨ ਮਨ ਨੂੰ ਮਿਲਦਾ ਅੰਦਰ ਜਾ ਕੇ ਬੈਠੇ ਹਾਂ। ਮਹਾਰਾਜ ਦੀ ਬਾਣੀ ਸੁਣੋ, ਮਨ ਨੂੰ ਸਕੂਨ ਮਿਲਦਾ, ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਗੀ, ਬਿਲਕੁਲ ਸ਼ਾਂਤ ਮਾਹੌਲ ਆ ਤੇ ਬਿਲਕੁਲ ਨਾਰਮਲ ਆ ਅਸਲ ਮਾਹੌਲ।
ਬਾਬਾ ਜੀ, ਜਦੋਂ ਤੁਸੀਂ ਪਹਿਲੇ ਨਤਮਸਤਕ ਹੁੰਦੇ ਸੀਗੇ ਤਦ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਤੇ ਹੁਣ ਮਾਹੌਲ ਬਿਲਕੁਲ ਬਰਾਬਰ ਸੇਮ ਆ?
ਤੇ ਹਾਂ, ਪਹਿਲਾਂ ਇਸ ਤਰ੍ਹਾਂ ਹੀ ਜਦੋਂ ਅਫਵਾਹ ਉੱਡਦੀ ਸੀ ਮਨ ਵਿੱਚ ਥੋੜ੍ਹਾ ਜਿਹਾ ਆਉਂਦਾ ਸੀ, ਬਾਕੀ ਕੋਈ ਇਹੋ ਜਿਹੀ ਹੁਣ ਗੱਲਬਾਤ ਨਹੀਂ ਗੀ ਤੇ ਬਿਲਕੁਲ ਸ਼ਾਂਤ ਮਾਹੌਲ ਆ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਗੀ। ਮਾਲਕ ਦੀ ਕਿਰਪਾ ਗੁਰੂ ਰਾਮਦਾਸ ਦੀ ਸੱਚੇ ਪਾਤਸ਼ਾਹ ਦੀ, ਐਨ ਬਿਲਕੁਲ ਸ਼ਾਂਤ ਮਾਹੌਲ ਆ ਕੋਈ।
ਬਾਬਾ ਜੀ, ਜਿਹੜੇ ਅ, ਸ਼ਰਾਰਤੀ ਅਨਸਰ ਜੋ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਇਹ ਸ਼ਰਾਰਤੀ ਅਨਸਰਾਂ ਨੂੰ ਕੋਈ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰਾਂ ਨੂੰ ਚਾਹੀਦੀ, ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਆ, ਕਿਉਂਕਿ ਜੇ ਗੁਰੂ ਘਰ ਦੇ ਵਿੱਚ ਹੀ ਇਹੋ ਜਿਹਾ ਮਾਹੌਲ ਬਣੇ ਤੇ ਉਹ ਪੰਜਾਬ ਵਾਸਤੇ ਚੰਗਾ ਨਹੀਂ ਗਾ।
ਤੇ ਜਿਹੜੀਆਂ ਸੰਗਤਾਂ ਘਰ ਬੈਠੀਆਂ ਜਿਹੜੀ ਡਰ ਰਹੀਆਂ ਆਉਣ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ, ਸੰਗਾਂ ਸੰਗਤਾਂ ਦੇ ਚਰਨਾਂ 'ਚ ਇਹੋ ਬੇਨਤੀ ਹੈ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਿਲਕੁਲ ਸ਼ਾਂਤ ਮਾਹੌਲ ਆ। ਤੇ ਉਹ ਦੋ ਚਾਰ ਦਿਨ ਵਾਸਤੇ ਅਫਵਾਹਾਂ ਉੱਡੀਆਂ ਸੀਗੀਆਂ, ਬਿਲਕੁਲ ਸ਼ਾਂਤ ਮਾਹੌਲ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ, ਨਾਰਮਲ ਬਿਲਕੁਲ ਮਾਹੌਲ ਹੈ।
ਮਾਤਾ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ?
ਰਜਿੰਦਰ ਕੌਰ, ਲੁਧਿਆਣੇ ਤੋਂ।
ਅੱਜ ਕਿਹੜੀ ਜਗ੍ਹਾ ਪਹੁੰਚੇ ਹੋ, ਨਤਮਸਤਕ ਹੋਏ ਹੋ, ਕਿਵੇਂ ਦਾ ਲੱਗਾ?
ਹਰਿਮੰਦਰ ਸਾਹਿਬ। ਬਹੁਤ ਵਧੀਆ ਲੱਗਿਆ, ਬਹੁਤ ਸਕੂਨ ਆਇਆ। ਜਾਂ ਪਹਿ- ਨਹੀਂ, ਪਹਿਲਾਂ ਵੀ ਬਹੁਤ ਵਾਰੀ ਆਏ।
ਪਹਿਲੀ ਵਾਰ ਆਏ ਹੋ?
ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਹੁੰਦੀਆਂ।
ਜੋ ਮੰਗਿਆ ਸੋ ਪਾਇਆ?
ਸੋਈ ਪਾਇਆ, ਹਾਂਜੀ।
ਮਾਤਾ ਜੀ, ਅੰਦਰ ਮਾਹੌਲ ਕਿਸ ਤਰ੍ਹਾਂ ਦਾ ਵਾ? ਲੋਕੀ ਸੰਗਤ
ਅੰਦਰ ਬਹੁਤ ਵਧੀਆ ਸ਼ਾਂਤ ਮਾਹੌਲ ਆ, ਬਹੁਤ ਵਧੀਆ ਲੱਗਦਾ ਸਾਨੂੰ।
ਜਿਵੇਂ ਕਿ ਤੁਸੀਂ ਖਬਰਾਂ 'ਚ ਸੁਣਿਆ ਹੋਵੇਗਾ ਕਿ ਧਮਕੀਆਂ ਆ ਰਹੀਆਂ ਦਰਬਾਰ ਸਾਹਿਬ ਨੂੰ, ਮਗਰ ਇਸ ਸਥਾਨ ਦੇ ਵਿੱਚ ਬੜੀ ਸ਼ਕਤੀ ਹੈ।
ਬਹੁਤ ਸ਼ਕਤੀ ਹੈ।
ਉਸ ਤਰ੍ਹਾਂ ਹੀ ਦੇਖੋ ਸੰਗਤ ਦਾ ਜਿਹੜਾ ਸਮੁੰਦਰ ਹੈ ਉੱਧਰ ਦੇਖਣ ਨੂੰ ਮਿਲ ਰਿਹਾ। ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਸ਼ਾਂਤੀ ਮਿਲਦੀ ਹੈ।
ਕਿਸ ਤਰ੍ਹਾਂ ਦਾ ਪਹਿਲੇ ਮਾਹੌਲ ਸੀਗਾ, ਉਸ ਤਰ੍ਹਾਂ ਦਾ ਹੀ ਮਾਹੌਲ ਆ? ਕੋਈ ਏਦਾਂ ਡਰਨ ਵਾਲੀ ਗੱਲ ਤੇ ਨਹੀਂ?
ਕੋਈ ਡਰਨ ਵਾਲੀ ਗੱਲ ਨਹੀਂ।
ਮਾਤਾ ਜੀ, ਸੰਗਤਾਂ ਘਰ ਬੈਠੀਆਂ, ਉਹ ਜ਼ਰੂਰ ਡਰੀਆਂ ਹੋਈਆਂ ਵਾ, ਉਹ ਕਹਿੰਦੇ ਕਿ ਇੱਥੇ ਮਾਹੌਲ ਉਸ ਤਰ੍ਹਾਂ ਦਾ ਨਹੀਂ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਕਹਿੰਦੇ ਕਿ ਇੱਥੇ ਬਹੁਤ ਵਧੀਆ ਆ ਤੇ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਤੇ ਸੰਤੂਨ ਮਿਲਦਾ ਇੱਥੇ, ਆਪਣੀਆਂ ਆਸਾਂ ਪੂਰੀਆਂ ਹੁੰਦੀਆਂ ਆ।
ਆਓ ਇੱਥੇ ਤੇ ਨਤਮਸਤਕ ਹੋਈਏ, ਨਤਮਸਤਕ ਹੋਈਏ ਸਾਰੇ।
ਹਾਂਜੀ।
ਅੱਜ ਇਕੱਲੇ ਪਹੁੰਚੇ ਜਾਂ ਪਰਿਵਾਰ ਸਹਿਤ?
ਨਹੀਂ, ਪਰਿਵਾਰ ਦੇ ਨਾਲ। ਮੈਂ ਪਤਾ ਨਹੀਂ ਨਾਲ ਦੇ ਮੇਰੇ ਸਾਥੀ ਕਿੱਧਰ ਗਏ ਆ, ਮੈਂ ਭੁੱਲ ਗਈ ਆ।
ਅੱਛਾ ਜੀ, ਚਲੋ।
ਹਾਂਜੀ, ਉਹਨਾਂ ਨੂੰ ਲੱਭਦੀ ਪਈ ਸੀ ਮੈਂ। ਹਾਂਜੀ।
ਠੀਕ ਹੈ ਮਾਤਾ ਜੀ।
ਅੱਛਾ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਹੀਰਾ ਸਿੰਘ ਜੀ।
ਅੱਜ ਕਿਹੜੀ ਜਗ੍ਹਾ ਤੋਂ ਆਏ ਹੋ, ਕਿੱਥੇ ਪਹੁੰਚੇ?
ਅਸੀਂ ਫਿਰੋਜ਼ਪੁਰ ਦੇ ਲਾਗੇ ਡਿਸਟ੍ਰਿਕਟ ਤੋਂ ਮੱਲਾਂ ਵਾਲੇ ਪਿੰਡ ਤੋਂ ਆਏ ਹਾਂ ਜੀ।
ਕਿਵੇਂ ਦਾ ਲੱਗ ਰਿਹਾ ਗੁਰੂ ਘਰ ਪਹੁੰਚੇ ਹੋ?
ਗੁਰੂ ਘਰੇ ਆਣ ਕੇ ਮਨ ਨੂੰ ਸਕੂਨ ਬਹੁਤ ਮਿਲਦਾ। ਪਹਿਲਾਂ ਦੀ ਤਰ੍ਹਾਂ ਬਹੁਤ ਵਧੀਆ ਤਰ੍ਹਾਂ ਦਰਸ਼ਨ ਮੇਲੇ ਹੋਏ ਨੇ। ਹਾਂਜੀ
ਜੇ ਅਸੀਂ ਗੱਲ ਕਰੀਏ ਤਾਂ ਤੁਸੀਂ ਨਿਊਜ਼ 'ਚ ਸੁਣਿਆ ਹੋਵੇਗਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਦੀਆਂ ਜਿਹੜੀਆਂ
ਧਮਕੀਆਂ ਮਿਲ ਰਹੀਆਂ,
ਹਾਂਜੀ, ਕੁਝ ਦਿਨ ਪਹਿਲਾਂ ਸੁਣਿਆ ਇਹ, ਫੋਨ ਤੇ ਵੀ ਦੇਖਿਆ, ਫੇਸਬੁੱਕ ਤੇ ਵੀ ਧਮਕੀਆਂ ਮਿਲੀਆਂ, ਪਰ ਸੰਗਤਾਂ ਦੇ ਵਿੱਚ ਕੋਈ ਡਰ ਡੁਰ ਹੈ ਨਹੀਂ, ਪੂਰੇ ਸ਼ਰਧਾ ਭਾਵਨਾ ਅਸੀਂ ਪਹਿਲਾਂ ਦੀ ਤਰ੍ਹਾਂ ਹੁਣ ਵੀ ਦਰਸ਼ਨ ਮੇਲੇ ਕਰਕੇ ਚੱਲੇ।
ਧਮਕੀਆਂ ਮਿਲ ਰਹੀਆਂ ਯਕੀਨ ਪੂਰਾ ਗੁਰੂ ਮਹਾਰਾਜ ਦੇ।
ਮੈਂ ਨਾ ਪੂਰੀ ਸ਼ਰਧਾ ਹੈ ਜੀ, ਸ਼ਰਧਾ ਨਾਲ ਹੀ ਇਹ ਦਰਸ਼ਨ ਕਰਨਾ।
ਬਿਨਾਂ ਡਰੇ ਦਰਸ਼ਨ ਕੀਤੇ ਜਾ ਰਹੇ ਕੋਈ
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਵੱਲੋਂ ਈਮੇਲ?
ਜੋ ਅਜੇ ਵੀ ਡਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਧਮਕੀਆਂ ਵਗੈਰਾ ਤਾਂ ਇਹ ਸੰਸਾਰਿਕ ਹੀ ਚੱਲਦਾ ਰਹਿੰਦਾ, ਪਰ ਆਪਾਂ ਨੂੰ ਕਿਸੇ ਗੱਲ ਡਰਨਾ ਨਹੀਂ ਚਾਹੀਦਾ, ਆਪਾਂ ਨੂੰ ਸ਼ਰਧਾ ਭਾਵਨਾ ਨਾਲ ਦਰਸ਼ਨ ਕਰਨੇ ਚਾਹੀਦੇ ਆ। ਕੋਈ ਡਰਨ ਧਮਕਣ ਦੀ ਇੱਥੇ ਕੋਈ ਲੋੜ ਨਹੀਂ।
ਜਿੱਦਾਂ ਕਿ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਖੜੇ ਹਾਂ ਤੇ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਸੰਗਤਾਂ ਦੀ ਆਸਥਾ ਜਿਹੜੀ ਭਾਵਨਾਵਾਂ ਨੇ ਗੁਰੂ ਪ੍ਰਤੀ ਉਹ ਸੇਮ ਦਿਖਾਈ ਦੇ ਰਹੀਆਂ ਨੇ, ਚਾਹੇ ਉਹ ਧਮਕੀਆਂ ਆਉਣ ਤੋਂ ਪਹਿਲਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ ਜਾਂ ਹੁਣ ਦੀਆਂ ਭਾਵਨਾਵਾਂ ਵਾ, ਕਿਉਂਕਿ ਕਈ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਜੋ ਕਿ ਧਮਕੀਆਂ ਤੋਂ ਬਾਅਦ ਜਿਹੜੇ ਡਰੇ ਹੋਏ ਨੇ ਇੱਥੇ ਪਹੁੰਚ ਨਹੀਂ ਰਹੇ। ਮਗਰ ਉਹਨਾਂ ਵਾਸਤੇ ਇੱਕ ਖੁਸ਼ਖਬਰੀ ਇਹ ਵੀ ਹੈ ਕਿ ਗੁਰੂ ਘਰ ਦੇ ਵਿੱਚ ਇੰਨੀ ਕੁ ਪਾਵਰ, ਇੰਨੀ ਕੁ ਸ਼ਕਤੀ ਹੈ ਕਿ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਜੋ ਵੀ ਇੱਥੇ ਪਹੁੰਚ ਰਹੇ ਨੇ ਇਹੀ ਕਹਿ ਰਹੇ ਨੇ ਕਿ ਗੁਰੂ ਮਹਾਰਾਜ ਦੇ ਵਿੱਚ ਬੜੀ ਕਿਰਪਾ ਹੈ, ਬੜੀ ਸ਼ਕਤੀ ਹੈ ਤੇ ਜੋ ਵੀ ਲੋਕ ਨੇ ਇੱਥੇ ਜ਼ਰੂਰ ਪਹੁੰਚਣ ਜੋ ਡਰੇ ਹੋਏ ਨੇ। ਤਾਂ ਸੋ ਇੱਕ ਖਾਸ ਗੱਲ ਇਹ ਵੀ ਕਹੀ ਹੈ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਾਰਵਾਈ ਕਰਨੀ, ਕਿਉਂਕਿ ਜ਼ਰੂਰੀ ਹੋ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਈਮੇਲਾਂ ਲਗਾਤਾਰ ਆਉਣੀਆਂ, ਕਿਉਂਕਿ ਚੌਦਾਂ ਜੁਲਾਈ ਤੋਂ ਸਿਲਸਿਲਾ ਸ਼ੁਰੂ ਹੋਇਆ, ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦਿਨ ਤੱਕ ਜਿਹੜੀਆਂ ਈਮੇਲਾਂ ਨੇ ਉਹ ਆ ਰਹੀਆਂ ਨੇ, ਕਿਉਂਕਿ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਕਿ ਈਮੇਲ ਇੱਕ ਹੋਰ ਆਈ ਹੈ, ਮਗਰ ਉਸ ਉਸ ਦੀ ਜਿਹੜੀ ਪੁਸ਼ਟੀ ਹੈ ਉਹ ਨਹੀਂ ਕੀਤੀ ਜਾ ਰਹੀ। ਮਗਰ ਸਾਡਾ ਅੱਜ ਮਕਸਦ ਇਹ ਸੀ ਕਿ ਅੱਜ ਇੱਥੇ ਖਬਰ ਕਰਨ ਦਾ ਕਿ ਜੋ ਲੋਕ ਡਰੇ ਹੋਏ ਨੇ ਉਹਨਾਂ ਲੋਕਾਂ ਵਾਸਤੇ ਖਾਸ ਤੌਰ ਤੇ ਖਬਰ ਸੀ ਕਿ ਕੋਈ ਵੀ ਕਿਸੇ ਵੀ ਤਰੀਕੇ ਦਾ ਡਰ ਦਾ ਭੈ ਦਾ ਜਿਹੜਾ ਮਾਹੌਲ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਹੀਂ ਹੈ, ਕਿਉਂਕਿ ਜੋ ਪਰਿਕਰਮਾ ਕਰਕੇ ਆਏ ਨੇ, ਨਤਮਸਤਕ ਹੋ ਕੇ ਆਏ ਨੇ, ਉਹ ਉਹਨਾਂ ਦੀ ਜ਼ੁਬਾਨੀ ਜਿਹੜਾ ਉਹ ਜ਼ਰੂਰ ਇੱਕ ਸਪਸ਼ਟ ਹੋ ਰਿਹਾ ਹੈ ਕਿ ਕਿੰਨੀ ਕਿਰਪਾ ਇਸ ਸਥਾਨ ਤੇ, ਤੇ ਕਿਸੇ ਨੂੰ ਵੀ ਕੋਈ ਵੀ ਤਰੀਕੇ ਦੀ ਜਿਹੜੀ ਡਰਨ ਦੀ ਲੋੜ ਨਹੀਂ ਹੈ। ਜੇ ਅਸੀਂ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ, ਇਸ ਦੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਤਾਂ ਹਰ ਪੱਖੋਂ ਜਿਹੜਾ ਹੈ ਉਹ ਲੈਸ ਹੈ ਤੇ ਹਰ ਪੱਖੋਂ ਜਿਹੜੀ ਸੰਗਤ ਇੱਥੇ ਆ ਰਹੀ ਉਹਨਾਂ ਦੀ ਸੁਰੱਖਿਆ ਦੇ ਤਤਪਰ ਜਿਹੜਾ ਉਹ ਦਿਖਾਈ ਦੇ ਰਿਹਾ। ਸੋ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦੇ ਜਿਹੜਾ ਡਰ ਦਾ ਮਾਹੌਲ ਹੈ ਉਹ ਆਪਣੇ ਮਨ ਦੇ ਵਿੱਚ ਨਹੀਂ ਬਣਾਉਣਾ ਚਾਹੀਦਾ। ਸ਼੍ਰੀ ਗੁਰੂ ਰਾਮਦਾਸ ਦੇ ਅਸਥਾਨ ਦੇ ਉੱਤੇ ਜਿਹੜਾ ਹੁਮ ਹੁਮਾ ਕੇ ਜਿਹੜਾ ਸੰਗਤਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ, ਜੋ ਡਰ ਦੇ ਪੈ ਦੇ ਵਿੱਚ ਦਿਖਾਈ ਦੇ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.